ਗੇਬੋ ਵੀ ਰੀਲਾਂ ਬਣਾਉਣ ਲੱਗ ਗਈ ਭਾਈ, ਵੀਡੀਓ ਬਣਾਉਣ ਲੱਗ ਗਈ ਗੇਬੋ।
ਬਾਪੂ ਹੀ ਬੋਲੀ ਜਾਂਦਾ ਯਾਰ, ਤੂੰ ਵੀ ਯਾਰ ਵਿੱਚ ਆ ਜਾਂਦਾ ਯਾਰ।
ਹਾਂ, ਹੁਣ ਗੇਬੋ ਕਿੱਧਰ ਗਈ? ਆਈਆਂ ਬੱਚਾ ਕਰਨ ਵੇਲੇ ਉਹ ਕਹਿਣਗੇ ਗੇਬੋ ਆ ਗਈ ਇਹ ਚ।
ਇਹਨੂੰ ਕੀ ਪਤਾ ਜਰਾ ਪਿਆਰ ਪੂਰੀ ਦੀ ਪੰਗੀ ਆ ਯਾਰ, ਕਿੱਧਰੋਂ ਫਸੇ ਕੋਰਟ ਮੈਰਿਜ ਕਰਾ ਕੇ ਮੈਂ। ਉਹਦਾ ਬੁੜੇ ਨੇ ਸਾਰੇ ਸੁਪਨੇ ਰੋਲ ਤੇ ਸ਼ਿਮਲਾ ਸ਼ਿਮਲਾ ਘੁਮਾਤਾ ਮੈਨੂੰ ਤਾਂ ਨੇ। ਤੂੰ ਯਾਰ ਤਾਂ ਬੋਲ ਲਾ ਤੂੰ ਬੇਬੇ।
ਕਹਿ ਕਹਿ ਜਦੋਂ ਬਾਬਾ ਕਹਿੰਦਾ ਕਹਿ ਫਿਰ।
ਹਾਂ
ਤਾਂ ਬਾਪੂ ਉਹੀ ਗੱਲ ਹੋਈ, ਬੇਬੇ ਆ ਗਈ ਯਾਰ।
ਤਾਂ ਪਿੱਛੇ ਫਿਰਦਾ ਹੈਗੀ, ਇਹਦੀਆਂ ਤਾਂ ਹੱਥਾਂ ਨੂੰ ਗੋਲੀਆਂ ਮੁੱਕਣ ਵਾਲੀਆਂ ਬੁਬਨੇ ਦੀਆਂ, ਅੱਜ ਚਾਹੀਦਾ ਇਹਨੂੰ ਤਾਂ।
ਉਹ ਕੋਈ ਗੱਲ ਨੀ ਬਾਪੂ ਯਾਰ, ਮੈਂ ਭਗਾਈ ਮਰੀ ਜਾਂਦਾ ਯਾਰ।
ਹਾਂ, ਇਹਨੂੰ ਤਾਂ ਅੱਜ ਚਾਹੀਦਾ।
ਆ ਲਾ ਭਾਈ ਦੋ ਡੰਗ ਦੇ ਨਵਾ ਦਿਵਾ ਕਰ।
ਹਾਂ, ਆਹੀ ਠੀਕ ਰਹੂ। ਬੁੜਾ ਜਿਹਾ ਸਾਰਾ ਦਿਨ ਤਪਾਈ ਜਾਂਦਾ ਰਹਿੰਦਾ ਗਾ। ਛੇ ਹੁਣ ਇਹਨੇ ਲੈ ਲਏ
ਕੀ ਹੋਇਆ ਨਾ ਤੈਨੂੰ? ਕੱਲੀ ਬੋਲੀ ਜਾਂਦੀ ਆ।
ਨਾ, ਤੈਨੂੰ ਨੀ ਪਤਾ ਲੱਗਦਾ ਕੀ ਹੋ ਰਿਹਾ?
ਦੱਸ ਤਾਂ ਹੋਇਆ ਕੀ ਆ ਫਿਰ, ਐਂ ਕੀ ਹੋਇਆ, ਕੱਲੀ ਬੋਲੀ ਜਾਂਦੀ ਆ?
ਮੈਨੂੰ ਨੀ ਪਤਾ ਹੈਗਾ ਗਾ, ਮੈਂ ਤਾਂ ਜਾਣੀ ਆ।
ਉਹ ਗੱਲ ਦੱਸਦੇ ਹੋਏ ਕੀ ਆ?
ਮੈਂ ਤਾਂ ਆਪਦੀ ਮਾਸੀ ਕੋਲ ਜਾਣੀ ਆ, ਮੈਨੂੰ ਨੀ ਪਤਾ ਹੈਗਾ।
ਉਹ ਗੱਲ ਦਾ ਪਤਾ ਲੱਗੇ।
ਨਾ ਕੱਲ ਨੀ ਤੈਨੂੰ ਪਤਾ ਲੱਗਿਆ ਹੈਗਾ ਗਾ? ਅੱਜ ਫੇਰ ਉਹਨੇ ਮੇਰੇ ਨਾਲ ਕਲੇਸ਼ ਪਾਇਆ।
ਅੱਛਾ, ਬਾਪੂ ਦੀ ਗੱਲ ਦਾ ਗੁੱਸਾ ਕਰੀ ਜਾਣੀ ਹੈਗੀ, ਉਹਦਾ ਸੁਭਾਅ ਹੀ ਆ ਯਾਰ, ਤੈਨੂੰ ਕਿਉਂ ਟੈਨਸ਼ਨ ਲੈਣੀ ਆ ਤੂੰ ਬੋਲਣਾ ਯਾਰ।
ਮੈਨੂੰ ਨੀ ਪਤਾ, ਪਾਸੇ ਹਟ ਜਾ।
ਉਹ ਟੈਨਸ਼ਨ ਨਾ ਲੈ, ਤੂੰ ਠੰਡੀ ਰਹੇ, ਬੈਠ ਤੂੰ, ਬੈਠ ਤਾਂ ਸਹੀ ਉਰੇ।
ਮੈਂ ਜਾਣਾਗਾ ਬਸ, ਮੈਨੂੰ ਨੀ ਪਤਾ।
ਓਏ ਮੰਨਿਆ ਕਰ ਗੱਲ, ਤੂੰ ਨਹੀਂ ਜਾਣਾ ਹੈਗਾ। ਰਾਣੋ, ਹੋਇਆ ਕੀ ਆ ਤੈਨੂੰ? ਬੈਠ ਤਾਂ ਸਹੀ ਉਰੇ, ਬੈਠ ਬੈਠ।
ਮੇਰੀ ਗੱਲ ਸੁਣ ਲਓ, ਮੈਨੂੰ ਨੀ ਪਤਾ ਹੈਗਾ ਗਾ, ਮੈਂ ਜਾਣਾਗਾ।
ਉਹ ਬੈਠ ਬੈਠ ਤੂੰ, ਓਏ ਬੈਠ, ਗੁੱਸਾ ਨਾ ਕਰ, ਬੈਠ ਬੈਠ, ਸਮਝਾਉਣਾ ਤੈਨੂੰ ਗੱਲ ਮੈਂ, ਬੈਠ, ਐਂ ਕਿਉਂ ਟੈਨਸ਼ਨ ਲੈਣੀ ਆ ਤੂੰ? ਰਾਣੋ, ਕੀ ਹੋਇਆ ਤੈਨੂੰ, ਕਿਉਂ ਗੁੱਸਾ ਕਰੀ ਜਾਂਦੀ ਹੈਗੀ?
ਮੈਨੂੰ ਨੀ ਪਤਾ ਹੈਗਾ, ਆਹ ਤੁਹਾਡੇ ਬੁੜੇ ਜਿਹੇ ਨੂੰ ਹਟਾ ਲਓ, ਨਹੀਂ ਮੈਂ ਇੱਥੋਂ ਕੁਛ ਹੋ ਜੂ।
ਉਹ ਗੱਲ ਪਤਾ ਕੀ ਹੈ, ਏਦਾਂ ਦਾ ਉਹ ਤਾਂ ਗੁੱਸਾ ਕਰਦਾ, ਇਹਦਾ ਵੱਡੇ ਭਾਈ ਨੇ ਲਵ ਮੈਰਿਜ ਕਰਾਈ ਸੀਗੀ, ਉੱਪਰੋਂ ਮੈਂ ਕਰਾ ਲਈ, ਤਾਂ ਕਰਕੇ ਥੋੜਾ ਜਿਹਾ ਉਹ ਕਰਦਾ ਗਾ ਉਹ, ਨਹੀਂ ਹੋਰ ਕੋਈ ਚੱਕਰ ਨਹੀਂ ਗਾ। ਦਿਲ ਦਾ ਨਹੀਂ ਮਾੜਾ ਹੈਗਾ ਮੇਰਾ ਬਾਪੂ।
ਸਾਰਾ ਦਿਨ ਐ ਥੋੜੀ ਨਾ ਗਾ ਵੀ ਸਾਰਾ ਦਿਨ ਹੀ ਲੱਗਿਆ ਰਹੇ।
ਉਹ ਪਹਿਲਾਂ ਤੈਨੂੰ ਪਤਾ ਉਹਨਾਂ ਨੂੰ ਕੀ ਪਤਾ ਰੀਲਾਂ ਕੀ ਹੁੰਦੀਆਂ ਨਹੀਂ ਆ।
ਕੋਈ ਨੀ, ਤਾਂ ਮੈਂ ਕਰੂੰਗੀ ਸੈੱਟ, ਤੂੰ ਦੇਖਦਾ ਜਾ।
ਤੂੰ ਟੈਨਸ਼ਨ ਨਾ ਲੈ, ਤੂੰ ਬੈਠ ਜੇ, ਕਿਉਂ ਉਹ ਕਰੀ ਜਾਂਦੀ ਆ? ਕੀ ਕਰਦੇ ਹੋ? ਨਹੀਂ ਜਾਣਾ ਹੈਗਾ ਬਸ।
ਕੋਈ ਗੱਲ ਨੀ, ਤਾਂ ਮੈਂ ਕਰੂੰਗੀ ਸੈੱਟ।
ਤੂੰ ਰੀਲਾਂ ਦੀ ਪ੍ਰੋਬਲਮ ਆ, ਕੋਈ ਨਾ, ਜਦੋਂ ਖੇਤ ਖੂਤ ਵਗ ਜਾਊਗਾ ਆਪਾਂ ਬਣਵਾ ਲਾਂਗੇ ਰੀਲਾਂ, ਠੀਕ ਆ? ਬਣਾ ਦੂ ਰੀਲਾਂ ਤੇਰੇ, ਮੈਂ ਬਣਾ ਦੂੰਗਾ, ਠੀਕ ਆ? ਹੁਣ ਸਾਰਾ ਦਿਨ ਤਾਂ ਨਹੀਂ ਕਰੀ ਬੈਠਾ ਰਹਿੰਦਾ ਉਹ, ਦੇਖ ਲਾ, ਉਹਨੂੰ ਗੁੱਸਾ ਨਹੀਂ ਕਰੀਦਾ ਹੁੰਦਾ, ਪਿਆਰ 'ਚ ਸਭ ਕੁਝ ਕਰਨਾ ਪੈਂਦਾ ਗਾ। ਇੰਨਾ ਕੁ ਝੱਲ ਹੀ ਸਕਦੀ ਆ ਤੂੰ, ਜੇ ਆਪਾਂ ਇੱਕ ਦੂਜੇ ਨੂੰ ਪਸੰਦ ਕਰਦੇ ਆ, ਆਪਾਂ ਕੋਰਟ ਮੈਰਿਜ ਕਰਾ ਕਰਾ ਲਈ ਐਡਾ ਰਿਸਕ ਲੈ ਕੇ।
ਮੇਰੀ ਗੱਲ ਸੁਣ ਲਓ, ਰੀਲਾਂ ਵਾਲੇ ਉਹ ਕੁਛ ਨੀ ਕਹਿਣਾ ਚਾਹੀਦਾ ਉਹਨੂੰ ਸਾਨੂੰ।
ਹਾਂ, ਨਹੀਂ ਆਪਾਂ ਉਹਦੇ ਹੁੰਦੇ ਨਾਲ ਰੀਲਾਂ ਬਣਾਇਆ ਕਰ ਤੂੰ, ਫਿਰ ਕੀ ਹੁੰਦਾ ਗਾ? ਬਾਅਦ ਚ ਬਣਾ ਲਿਆ ਕਰੀ, ਵਗ ਜਾ ਕਰੂ
ਉਹ ਸੱਜਣਾ ਆਉਂਦੇ ਹੀ ਉਦੋਂ ਜਦੋਂ ਰੀਲਾਂ ਬਣਾਉਣੀਆਂ।
ਕੋਈ ਨਾ, ਵਗ ਜਾ, ਦੇਖ ਲਿਆ ਕਰ ਜਾਂਦਾ, ਠੀਕ ਆ? ਉਹ ਐਵੇਂ ਨਾ ਟੈਨਸ਼ਨ ਲੈ ਤੂੰ, ਰੀਲਾਂ ਮੈਂ ਬਣਾ ਲਿਆ ਕਰੂੰਗਾ, ਟੈਨਸ਼ਨ ਨਾ ਰੋ ਨਾ ਤੂੰ। ਕਿਉਂ ਰੋਈ ਜਾਂਦੀ ਆ? ਜਵਾਕ ਨਹੀਂ ਤੂੰ ਰੋਣ ਨੂੰ ਰੀਲਾਂ ਪਿੱਛੇ।
ਮੈਨੂੰ ਨੀ ਪਤਾ।
ਜਰਾ ਪਿਆਰ ਪੂਰੀ ਦੀ ਪੰਗੀ ਆ ਯਾਰ, ਕਿੱਧਰੋਂ ਫਸੇ ਕੋਰਟ ਮੈਰਿਜ ਕਰਾ ਕੇ ਮੈਂ। ਉਹਦਾ ਬੁੜੇ ਨੇ ਸਾਰੇ ਸੁਪਨੇ ਰੋਲ ਤੇ ਸ਼ਿਮਲਾ ਸ਼ਿਮਲਾ ਘੁਮਾਤਾ ਮੈਨੂੰ ਤਾਂ ਨੇ। ਚੱਲ ਹੁਣ ਤਾਂ ਸੁੱਖ ਨਾਲ ਝੱਲਣੀ ਪਊਗਾ ਜਿਹੜਾ ਕੁਝ ਹੋ ਗਿਆ, ਦੇਖਦੇ ਆ ਕੀ ਬਣਦਾ ਗਾ।
ਕਿੱਧਰ ਗਿਆ ਭਾਈ ਜਵਾਕ ਜੇ? ਚਲੋ
ਇੱਥੇ ਹੀ ਪਏ ਨੇ ਪੱਖਿਆਂ ਥੱਲੇ ਮੌਜ ਨਾਲ, ਹੋਰ ਜਵਾਕਾਂ ਨੇ ਕੀ ਕਰਨਾ ਹੈਗਾ?
ਭਾਈ ਕਿਤੇ ਚੱਦਰ ਰੀਲਾਂ ਜਿਹੀਆਂ ਤਾਂ ਨਹੀਂ ਬਣਾਉਂਦੇ ਫਿਰਦੇ ਵੀਡੀਓ ਜੀਆਂ?
ਬਣਾਈ ਹੋ ਜਾਂਦੇ ਨੇ, ਹੁਣ ਕੀ ਕਰੀਏ?
ਤੈਨੂੰ ਪਤਾ ਨਹੀਂ ਇਹਨਾਂ ਦੀ ਕਰਤੂਤ ਤਾਂ, ਕੱਲ ਉਹ ਕਰੀ ਜਾਂਦਾ ਸੀ, ਲਕਾੜਾ ਖੜਾ ਸੀ ਮੂਰੇ ਮੋਬਾਈਲ ਲਈ, ਸਟੂਡੀਓ ਵਾਂਗੂ ਵੱਡਾ ਮੂਵੀ ਵਾਲਾ ਬਣਿਆ।
ਸੁਣੀਓ ਜਾਂਦੇ ਆ ਕਰਤੂਤਾਂ ਤਾਂ ਇਹਨਾਂ ਦੀਆਂ, ਫਿਰ ਹੁਣ ਕੀ ਕਰੀਏ?
ਇਹਨਾਂ ਤਾਂ ਭਾਈ ਪਿੰਡ 'ਚ ਥੁੱਤੂ ਕਰਾ ਰੱਖੀ ਆ, 50 ਬੰਦਿਆਂ ਕੋਲੇ ਵੀਡੀਓ ਬਾਗੀ।
ਉਹ ਤਾਂ 100 ਕੋਲੇ ਵੀ ਜਾਊਗੀ, 100 ਕੋਲੇ ਵੀ ਜਾਊਗੀ, ਉਹ ਤਾਂ ਹੁਣ ਸਾਰਿਆਂ ਕੋਲੇ ਜਾਊਗੀ।
ਹਾਂ, ਨਾਮ ਰੋਸ਼ਨ ਕਰਤਾ ਇਹਨਾਂ ਨੇ। ਹਾਂ ਇੱਕ ਹਰਿਆਣੇ ਵਾਲੀ ਆ, ਇੱਕ ਪੰਜਾਬ ਵਾਲੀ ਆ। ਪਤਾ ਭਾਈ ਬਾਰਡਰ ਵਾਂਗੂ ਵਿਚਾਲੇ ਫਸ ਗਏ, ਚਲੋ ਬਾਰਡਰ ਵਾਂਗੂ ਨਹੀਂ ਫਸ ਗਏ।
ਕੀ ਕਰੀਏ
ਚਲ ਉਹਦੀ ਤਾਂ ਸਮਝ ਨਹੀਂ ਆਉਂਦੀ ਹਿੰਦੀ ਕਰਕੇ, ਇਹਦੇ ਤਾਂ ਬੋਲ ਮੇਰੇ ਰੋਡ ਵਾਂਗੂ ਚੁੱਭਦੇ ਆ, ਰੋਡ ਵਾਂਗੂ ਮੂਹਰੇ ਬੋਲਦੀ ਆ।
ਫਿਰ? ਤੇਰੇ ਤਾਂ ਰੋਡ ਵਾਂਗੂ ਸੁੱਕਦੇ ਨੇ ਬਾਪੂ। ਹੁਣ ਜੇ ਸੂਤੇ ਗੱਲਾਂ ਕਰਦੇ ਆ ਤਾਂ ਵੀ ਗੱਲ ਨੂੰ ਪੈਂਦੀ ਹੈ। ਜੇ ਉਹਨੂੰ ਗਾਲ ਵੀ ਦੇ ਲਾਂਦੇ ਇੱਕ ਟਾਈਮ ਤਾਂ ਵੀ ਨੀ ਉਹ ਬੋਲਦੀ ਤੀ। ਅਸੀਂ ਕੀ ਕਰੀਏ ਫਿਰ?
ਹਾਂ, ਗੱਲ ਤਾਂ ਪੜੋ ਹਟ ਜੂ ਭਾਈ, ਗੱਲ ਤਾਂ ਪੜੋ ਹਟ ਜੂ, ਛੱਤਰਾਂ ਦੇ ਘਾਟਾ ਇਹਨੂੰ ਹਟਾ ਦੂੰ ਮੈਂ ਖੁੰਡਾਂ ਨਾਲ। ਮੈਂ ਆਖਿਆ ਕਾਹਨੂੰ ਕਾਹਨੂੰ ਕਰ ਪੱਟਣਾ।
ਫਿਰ ਕੀ ਕਰੀਏ ਬਾਪੂ ਹੁਣ?
ਹਾਂ, ਤੇ ਚੜਾਉਣਾ ਪਊ ਗੱਡੀ ਦੋ ਵਾਲੀ। ਹਾਂ, ਚਾਬੀ ਤਾਂ ਮੇਰੇ ਕੋਲੇ ਹੈਗੀ ਆ, ਹੈਗੀ ਆ ਚਾਬੀ, ਤੂੰ ਕਿਹੜਾ ਸਮਝਾਦੀ ਇਹਨੂੰ?
ਲੋਕ ਨਹੀਂ ਚੜਾ ਸਕਦੇ। ਸਰਕਾਰ ਨੇ ਕਾਨੂੰਨ ਕਸੂਤੇ ਕੱਢਤੇ, ਹੁਣ ਕੀ ਕਰੀਏ?
ਹਾਂ, ਸਰਕਾਰ ਕੀ ਕਰੂ ਇਹ ਚ ਕਰਤੂਤਾਂ ਆਪਦੀਆਂ ਮਾੜੀਆਂ ਇਹਨਾਂ ਦੀਆਂ। ਮੈਂ ਕਰੂ ਲੋਟ, ਹੈਗੀ ਆ ਚਾਬੀ ਮੇਰੇ ਕੋਲੇ, ਤੂੰ ਕਿਹੜਾ ਪਿਆਰ ਨਾਲ ਸਮਝਾ ਦੀ ਜੇ ਸੁਣਦੇ ਆ ਤੇਰੀ ਗੱਲ। ਹਾਂ, ਉਹ ਤੋਂ ਬਾਅਦ ਮੈਂ ਦੇਖੂੰ। ਹਾਂ, ਐ ਨਹੀਂ ਲੋਟ।
ਲੈ ਬਾਪੂ ਵੀ ਵਿਚਾਰਾ ਕੀ ਕਰੇ, ਸਾਰੀ ਉਮਰ ਹੀ ਲੰਘ ਗਈ ਵਿਚਾਰੇ ਨੂੰ, ਕਦੇ ਉਹਦੀਆਂ ਸੁਣ ਲੈਂਦਾ, ਕਦੇ ਉਹਦੀਆਂ ਸੁਣ ਲੈਂਦਾ। ਪਰ ਐ ਨਹੀਂ ਅਕਲ ਕਰਦੇ ਵੀ ਸਾਰਾ ਕੁਛ ਹੀ ਬਾਪੂ ਦਾ ਹੈਗਾ, ਫਿਰ ਕੀ ਕਰਨਗੀਆਂ ਇਹ?
ਹਾਂ ਹਾਂ, ਮੇਰੀਆਂ ਗੱਲਾਂ ਤਾਂ ਰੋੜ ਵਾਂਗੂ ਚੁਭਣੀਆਂ ਹੀ ਸੀ। ਕੋਈ ਨਹੀਂ, ਜੇ ਚਾਬੀਆਂ ਉਹਦੇ ਕੋਲੇ ਨੇ, ਉਹਦੀਆਂ ਚਾਬੀਆਂ ਤਾਂ ਮੈਂ ਖਾਊਂ, ਜਿੰਦਾ ਤਾਂ ਮੇਰੇ ਕੋਲ ਹੀ ਆ। ਕੀ ਇਹ ਪਲਾਨ ਕੀ ਬਣਾਵਾਂ, ਇਹਨੂੰ ਕਿਵੇਂ ਸਿੱਧਾ ਕਰਾਂ? ਬੁੜੇ ਜਿਹੇ ਨੇ ਤਾਂ ਜਮਾਂ ਭੱਠਾ ਬਿਠਾ ਰੱਖਿਆ ਸਾਰੇ ਟੱਬਰ ਦਾ। ਨਾ ਕਿਸੇ ਨੂੰ ਬੂਰੇ ਬੋਲਣ ਦਿੰਦਾ, ਜੇ ਰੀਲਾਂ ਬਣਾਉਣ ਤਾਂ ਵੀ ਨਹੀਂ ਹਟਦਾ ਹੈਗਾ ਗਾ। ਕੀ ਸੋਚਾਂ? ਹਾਂ, ਹਾਂ, ਆਹੀ ਠੀਕ ਰਹੂ। ਕਿਆ ਬਾਤ ਹੈ। ਨਹੀਂ ਨਹੀਂ ਸਰ ਹੈ ਤਾਂ ਨਹੀਂ। ਲੈ ਹੋ ਆ ਗਿਆ ਬੁੜਾ ਜਿਹਾ। ਲੈ ਰਾਣੋ, ਹੋ ਜਾ ਸਟਾਰਟ ਕਰਾ।
ਭਾਈ ਰਾਤ 2 ਵੱਜ ਗਏ, ਹਜੇ ਪਏ ਹੋ। ਜੈਲੋ ਕਿੱਥੇ ਆ? ਚਾਚੂ ਬਣਾ ਲੈਂਦੇ। ਬੋਲਦੇ ਨਹੀਂ ਭਾਈ। ਕੀ ਹੋ ਗਿਆ ਭਾਈ ਤੈਨੂੰ?
ਕੀ ਆ?
ਭਾਈ ਬੋਲਦੇ ਨਹੀਂ, ਕਿੱਥੇ ਆ ਉਹ ਤੇਰੀ ਮੰਮੀ?
ਮੈਨੂੰ ਨਹੀਂ ਪਤਾ।
ਕੀ ਹੋ ਗਿਆ ਤੈਨੂੰ? ਐ ਜਗ੍ਹਾ ਤੋਂ ਕਰੀ ਜਾਂਦੀ ਆ ਭਾਈ। ਭਾਈ ਜੈਲੋ, ਭਾਈ ਜੈਲੋ, ਕਿੱਧਰ ਭੱਗ ਗਈ ਉਹ? ਪਤਾ ਨੀ ਕੋਈ ਰੀਲ ਰੂਲ ਕੀ ਬਣਾਈ ਜਾਂਦੀ ਇਹ, ਨਾ ਮੋਬਾਈਲ ਦਿੰਦੀ ਨਾ ਉਹ ਲਕਾਰਾ ਦਿੰਦਾ। ਫਿਲਮ ਫੁਲਮ ਦਾ ਸੀਨ ਤਾਂ ਨਹੀਂ ਹੈਗਾ ਇਹ। ਬੋਲਦੇ ਨਹੀਂ ਭਾਈ, ਕੀ ਹੋ ਗਿਆ ਤੁਹਾਨੂੰ? ਬੋਲਦੇ ਨਹੀਂ ਭਾਈ, ਹੁਣ ਕੀ ਹੋ ਗਿਆ ਤੁਹਾਨੂੰ? ਚੱਲ ਤਾਂ ਪੰਦਰ ਮੌਜ ਨਾਲ ਸੁੱਤੀ ਪਈ ਆ, ਉਹ ਕਿਹੜਾ ਗੱਲ ਸੁਣਦੀ ਆ ਕਿਸੇ ਦੀ? ਚਲੋ
ਹਾਂ ਬਾਪੂ,
ਆ ਜਾਓ ਭਾਈ, ਬਾਹਰ ਆ ਕੇ ਦੇਖੋ ਇੱਧਰ।
ਫਸ ਗਿਆ ਬੁੜਾ ਤਾਂ।
ਕੀ ਹੋ ਗਿਆ?
ਇਹ ਕੋਈ ਫਿਲਮ ਦਾ ਸੀਨ ਆ ਜਾਂ ਰੀਲ ਰੂਲ ਬਣਾਉਂਦੀ ਆ? ਨਾ ਤਾਂ ਮੋਬਾਈਲ ਦਿੰਦਾ ਐ, ਜੇ ਕਰੀ ਜਾਂਦੀ ਆ ਕਦੋਂ ਦੀ।
ਯੋਗਾ ਜੋਗਾ ਕਰਦੀ ਹੋਣੀ ਬਾਪੂ।
ਲੋਕਾਂ ਨੂੰ ਇਹ ਰਾਮਦੇਵ ਦੀ ਚੱਲੀ ਆ ਭਾਈ, ਇਹਨੂੰ ਬੁਲਾ ਬੁਲਾ ਭਾਈ, ਕੋਈ ਕਰੰਟ ਤਾਂ ਨਹੀਂ ਆਉਂਦਾ ਕਿ ਦੇਖ ਬੁਲਾ ਕੇ।
ਲਰਾਮ ਦੇਵੀਆਂ ਚੱਲੀਆਂ ਕੀ ਸਾਡੇ ਕਰਦੀਆਂ ਨੇ। ਕੀ ਹੋ ਗਿਆ ਰਾਣੋ ਤੈਨੂੰ?
ਕਰਦੀ ਆ ਭਾਈ ਇਹ ਤੇ ਵੱਡੀ ਰਾਮਦੇਵ ਦੀ ਚੱਲੀ, ਜੋਗਾ ਕਿਹੜਾ ਕਰਦੀ ਆ?
ਕੀ ਹੋ ਗਿਆ ਰਾਣੋ ਤੈਨੂੰ? ਹੈ
ਤਾਂ ਕਸਰ ਵਾਲਾ ਵਾਂਗੂ ਕਰੀ ਜਾਂਦੀ ਆ, ਲੱਛਣ ਕਰਦੀ ਆ।
ਮੈਂ ਤੂੰ ਜਾ ਤੂੰ ਬੁਲਾ ਕੇ ਲਿਆ।
ਹਾਂ, ਲੱਛਣ ਕਰਦੀ ਆ। ਮੈਂ ਤਾਂ ਉਹਨੂੰ ਬੁਲਾ ਕੇ ਉਹਨੂੰ ਲਕਾਰੇ ਨੂੰ ਕਿੱਧਰ ਨਿਕਲਿਆ।
ਤੇਰੇ ਮਗਰ ਨਾ ਪੈ ਜੇ ਐਵੇਂ ਲੱਛਣ ਲੁੱਛਣ ਕਰਾਏਂਗੇ ਤੇ ਫੇਰ
ਹਾਂ, ਡਾਕਟਰ ਨੂੰ ਬੁਲਾ ਲੂਗਾ ਉਹ। ਲੱਛਣ ਕਰਦੀ ਆ ਭਾਈ, ਲੱਛਣ ਕਰਦੀ ਆ ਇਹ, ਤੈਨੂੰ ਨਹੀਂ ਪਤਾ।
ਰਾਣੋ, ਕੀ ਹੋ ਰਿਹਾ ਤੈਨੂੰ? ਰਾਣੋ, ਕੀ ਹੋ ਗਿਆ ਤੈਨੂੰ? ਬਾਪੂ ਭੱਜਿਆ ਭੱਜਿਆ ਗਿਆ ਮੇਰੇ ਕੋਲ, ਪਤਾ ਨਹੀਂ ਰਾਣੋ ਨੂੰ ਕੀ ਹੋ ਗਿਆ।
ਪਾਣੀ ਪੁਣੀ ਪਿਆਓ ਭਾਈ ਇਹਨੂੰ, ਪਾਣੀ ਪੁਣੀ
ਕੀ ਹੋ ਰਿਹਾ ਹੈਗਾ?
ਲੈ ਪਾਣੀ ਪੀ ਲੈ।
ਦਿੱਤਾ ਭਾਈ ਇਹਨੂੰ ਜਾਂ ਪਾ ਦੋ ਕਿਤੇ ਤੇਜ਼ਾਬ ਵੱਧ ਗਿਆ ਹੋਵੇ।
ਬੋਲ ਵੀ ਕੁਛ ਹੈ, ਕੀ ਹੋ ਰਿਹਾ ਹੈਗਾ?
ਇਹ ਤਾਂ ਖੇਡੀ ਜਾਂਦੀ ਸੀ।
ਇਹ ਕੀ ਬੋਲਣਾ ਇਹਨੇ, ਕੀ ਬੋਲਣਾ?
ਪੰਜਾਬ ਨਾਲ ਖੇਡਦੇ ਹੁੰਦੇ ਨੇ ਕਿਤੇ।
ਕੀ ਹੋਇਆ?
ਖੇਡਦੀ ਸੀ ਮੰਮੀ ਦਾ ਕਹਿੰਦੀ।
ਹੋਰ ਇਹ ਤਾਂ ਲੱਗ ਰਹੀ ਸੀ, ਵਗਾ ਵਗਾ ਮਾਰਦੀ ਸੀ।
ਨਾ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਕੁਛ ਪਤਾ ਨਹੀਂ ਸੀ।
ਇਹ ਤਾਂ ਜੋਗਾ ਜਲਾ ਵਾਂਗੂ ਕਰਦੀ ਸੀ, ਜੋਗਾ ਜਲਾ ਵਾਂਗੂ।
ਕਮਾਲ,
ਸਾਨੂੰ ਵੀ ਐਂ ਹੋਗਾ ਕਿਤੇ ਯੋਗਾ ਕਰਦੀ ਐ।
ਕੋਈ ਪ੍ਰੋਬਲਮ ਆ ਗਈ ਭਾਈ, ਦਿਖਾ ਲੜਕੀ ਨੂੰ, ਡਾਕਟਰ ਬੁਲਾ ਕੋਈ,
ਹੋਰ ਤਾਂ ਬਾਪੂ ਨੂੰ ਹੀ ਭੱਜ ਭੱਜ ਪਈ ਜਾਂਦੀ ਸੀਗੀ।
ਕੀ ਹੋ ਰਿਹਾ ਹੈਗਾ? ਹੋ ਕੀ ਗਿਆ?
ਡਾਕਟਰ ਬੁਲਾ ਲਾ ਤੂੰ।
ਡਾਕਟਰ ਦਾ ਬੁਲਾਣਾ, ਦੱਸੇ ਵੀ ਕੁਛ ਵੀ ਕੀ ਹੋ ਰਿਹਾ।
ਜੇ ਮੈਨੂੰ ਪਤਾ ਹੋ ਮੈਂ ਫੇਰ ਹੀ ਦੱਸੂ, ਮੈਨੂੰ ਪਤਾ ਹੀ ਨਹੀਂ ਜਦੋਂ।
ਕੀ ਦੱਸੇ ਇਹ?
ਲੈ ਲੈ, ਪਤਾ ਹੀ ਨਹੀਂ ਕੁਛ ਯਾਰ।
ਕਿਸੇ ਬਾਬੇ ਨੂੰ ਸੱਦ ਲਓ, ਕਿਸੇ ਥਾਂ ਥੂਲਾ ਪਵਾ ਲਓ।
ਫਿਰ ਤਾਂ ਭਾਈ ਇਹਨੂੰ ਉੱਪਰ ਹੀ ਹਵਾ, ਫਿਰ ਉੱਪਰ ਹੀ ਹਵਾ ਕੋਈ।
ਫਿਰ ਬਾਪੂ ਐਂ ਕਰ, ਆਪਣੇ ਪਿੰਡ ਦੇ ਬਾਬੇ ਕੋਲ ਜਾਇਆ ਫਿਰ, ਜੋ ਪ੍ਰਿਆ ਬਾਬੂ ਤੋਂ ਕੋਈ ਹੱਲ ਨਹੀਂ ਫਿਰ।
ਜਾ ਕੇ ਆਉਣਾ ਫਿਰ ਮੈਂ।
ਜਾ ਕੇ ਆ ਉਹਦੇ ਕੋਲੇ ਤੂੰ।
ਉਹ ਤਾਂ ਕੱਲੀ ਕੱਲੀ ਗੱਲ ਦੱਸ ਦੂ।
ਫਿਰ ਲਿਆ ਬੁਲਾ ਕੇ ਉਹਨੂੰ ਤੂੰ।
ਹਾਂ, ਜੇ ਲੱਛਣ ਕਰਦੀ ਹੋਈ ਇਹ, ਡਰਾਉਂਦੀ ਹੋਈ, ਫਿਰ ਵੀ ਦੱਸ ਦੂ।
ਬੁਲਾ ਕੇ ਲਿਆ ਫਿਰ, ਠੀਕ ਉਹਨੂੰ।
ਉਹ ਤਾਂ ਸਹੀ ਗੱਲ ਦੱਸੂ ਮੈਂ, ਲਿਆਉਣਾ ਉਹਨੂੰ ਬੁਲਾ ਕੇ ਬਾਬੇ ਨੂੰ।
ਚਲ ਰਾਣੋ, ਤੂੰ ਆਰਾਮ ਕਰ ਲੈ, ਠੀਕ ਆ?
ਠੀਕ।
ਮੈਂ ਦੇਖਦਾ ਬਾਬੇ ਬੂਬੇ ਨੂੰ, ਠੀਕ ਆ?
ਚੱਲ ਪੈ ਜਾ ਪੁੱਤ, ਕੋਈ ਨਾ।
ਹਾਏ, ਹੁਣ ਬਾਬੇ 'ਚ ਵੀ ਉਲਝਣਾ ਪਊਗਾ ਲੱਗਦਾ। ਕੋਈ ਗੱਲ ਨਹੀਂ, ਬੁੜਾ ਤਾਂ ਕਰ ਲੂੰਗੀ ਹਿਸਾਬ, ਬਾਬੇ ਦਾ ਵੀ ਕੋਈ ਸੋਚਣਾ ਪਊਗਾ, ਉਹਨੂੰ ਵੀ ਕਰ ਲੂੰਗੀ ਹਿਸਾਬ। ਤੂੰ ਕਿਹੜਾ ਮੱਥਾ ਹੀ ਲਾ ਇਹਨਾਂ ਨੂੰ।
ਆਜਾ ਬਾਬਾ, ਕਰਾ ਜਾ ਸਾਰੇ ਚਿੱਠੇ ਖੋਲਦੀ ਬਾਬਾ।
ਲੱਖ ਨਿਰੰਜਨ।
ਖੱਖੜ ਕਰਦੀ ਹੋਈ ਫਿਰ ਮੈਨੂੰ ਦੱਸੀ, ਮੈਂ ਕਰੂ ਸਿੱਧੀ।
ਜੈ ਸੰਤਾਂ ਦੀ ਭਾਈ।
ਹਾਂ, ਮੈਂ ਕਰੂ ਸਿੱਧੀ ਖੁੰਡੇ ਨਾਲ ਦੀ ਹੋਈ ਸੀ ਬਾਬਾ, ਸਾਰੇ ਚਿੱਠੇ ਖੋਲਦੀ, ਚਾਹੇ 10,000 ਲੱਗ ਜੇ ਬਾਬਾ ਮੇਰਾ, ਇਹ 10,000।
ਇਹ ਤਾਂ ਵੱਡੀ ਇਹ ਘਰ ਵਿੱਚ ਬੜੀ ਤਕੜੀ ਚੀਜ਼ ਦਾ ਛਾਇਆ ਬੱਚਾ। ਇਸ ਘਰ ਦੇ ਵਿੱਚ ਬਹੁਤ ਤਕੜੀ ਚੀਜ਼ ਦਾ ਛਾਇਆ ਹੈ।
ਉਹ ਤਾਂ ਹੁਣ ਪਤਾ ਹੀ ਆ ਜਿੰਨਾ ਹੈਗਾ, ਚੰਡੇਲਾਂ ਜਾਂਦੀਆਂ ਜਗਦੀਆਂ ਲਿਆਏ ਨੇ ਮੁੰਡੇ ਜਿਹੜੀਆਂ ਭਾਈ।
ਇਹ ਗੁੱਡੀ ਆ ਭਾਈ।
ਇਹੀ ਆ ਹੁਣ ਤੂੰ ਕਿਹੜੀ ਆ?
ਦੇਖ ਲਈ, ਦੇਖ ਲਈ ਬੱਚਾ, ਪੀੜੀ ਪੂੜੀ ਲਿਓ, ਪੀੜੀ ਪੂੜੀ ਲਿਓ ਬੈਠੋ ਸੰਤਾਂ ਨੂੰ।
ਤੈਨੂੰ ਲਿਆਏ ਦਾ ਕੀ ਫਾਇਦਾ? ਆ ਕੁਰਸੀ ਲੈ ਲਾ, ਕੁਰਸੀ ਤੇ ਬੈਠੋ ਬਾਬਾ ਜੀ, ਕੁਰਸੀ ਤੇ।
ਲਿਓ ਲਿਓ।
ਚੱਲੋ ਉੱਧਰ ਭੱਗੀ, ਇੱਕ ਤਾਂ ਚੁੰਨੀ ਛੱਡ ਜਾਂਦੇ। ਆਇਓ ਭਾਈ।
ਜੈ ਲੱਖ ਨਿਰੰਜਨ, ਜੈ ਲੱਖ ਨਿਰੰਜਨ।
ਬਾਬਾ ਕੁਛ ਕਰੇਗਾ ਵੀ ਕਾਈ ਕਰੀ ਜਾਏਗਾ ਤੂੰ?
ਓ ਬਾਬਾ, ਇਹ ਸਾਇਆ ਬਹੁਤ ਚੀਜ਼ ਆ।
ਛਾਇਆ ਤਾਂ ਤੈਨੂੰ ਪਤਾ ਹੀ ਆ, ਚੰਡੇਲਾਂ ਨਾਲ ਜਿਹੜੀਆਂ ਨਾ ਬਾਹ ਪੈ ਗਈ।
ਕੋਈ ਨਾ ਕੋਈ ਨਾ, ਸਾਰੀਆਂ ਕੱਢ ਦਿਆਂਗੇ ਚਿੜੇ ਦਾ ਜੜਲਾਂ।
ਮੈਨੂੰ ਤੂੰ, ਮੈਂ ਤਾਂ ਥੱਪ ਫੜਨ ਵਾਲਾ ਵਾਂਗੂ ਕਰੀ ਜਾਂਦਾ ਤੂੰ ਤਾਂ।
ਭਗਤਾ, ਬਾਬਿਆਂ ਨੂੰ ਮਜ਼ਾਕ ਨਹੀਂ ਕਰਨਾ।
ਮਜ਼ਾਕ ਕਾਹਦਾ ਬਾਬਾ ਯਾਰ, ਕੋਈ ਹੱਲ ਕਰ।
ਹਾਂ, ਹੱਲ ਕਰੀ ਜਾਂਦੇ ਆ। ਜਦੋਂ ਤੂੰ ਲੈ ਕੇ ਆਇਆ ਤੇ ਹੱਲ ਤਾਂ ਕਰਾਂਗੀ। ਜਾਂ ਤੂੰ ਬੁਲਾ ਆਪਣੇ ਟੱਬਰ ਪਰਿਵਾਰ ਨੂੰ ਬੁਲਾ, ਸਾਰਿਆਂ ਨੂੰ ਬਿਠਾ, ਕਿਤੇ ਹੋਰ ਪਾਸੇ ਵਗ ਜੇ।
ਦੱਸ ਕੋ ਨਹੀਂ ਕਿੱਧਰ ਚਲੋ।
ਜੈ ਲੱਖ ਨਿਰੰਜਨ, ਜੈ ਲੱਖ ਨਿਰੰਜਨ, ਜੈ ਲੱਖ ਨਿਰੰਜਨ।
ਬਾਬਾ, ਮੇਰੇ ਨਾਲ ਨਾ ਮੱਥਾ ਮਾਰ, ਮੇਰੇ 'ਚ ਕੁਛ ਨਹੀਂ ਹੈਗਾ, ਮੈਂ ਤਾਂ ਬੁੜਾ ਜਿਹਾ ਸਿੱਧਾ ਕਰਨਾ ਸਾਡਾ।
ਅੱਛਾ ਭਾਈ, ਬੁੜਾ ਸਿੱਧਾ ਕਰ ਭਾਈ, ਬੁੜੀ ਸਿੱਧੀ ਕਰ। ਬਾਬਾ ਮੈਂ ਵੀ ਨਹੀਂ ਹੈਗਾ, ਮੈਂ ਵੀ ਇੱਕ ਟਾਈਮ ਪਾਸ ਕਰ ਦਾਂਗਾ, ਚਾਹ ਪਾਣੀ ਮੈਨੂੰ ਬਣਾ ਲੈਣ।
ਅੱਛਾ, ਫਿਰ ਬਾਬਾ ਹੁਣ ਕੀ ਕਰੀਏ ਆਪਾਂ?
ਭਾਈ, ਮੇਰੀ ਗੱਲ ਮੰਨੀ ਜਾਈ।
ਆਏਂ ਕਹੋ ਫਿਰ ਤੁਸੀਂ।
ਨਾ ਤੁਹਾਡਾ ਕੰਮ ਚੱਲਦਾ ਰਹੂ, ਨਾ ਮੇਰਾ ਚੱਲਦਾ ਰਹੂ।
ਤੁਸੀਂ ਐਂ ਕਰੋ, ਜਦੋਂ ਸਾਡਾ ਬੁੜਾ ਆ ਗਿਆ, ਸਾਰਾ ਟੱਬਰ ਇਕੱਠਾ ਹੋ ਗਿਆ, ਤੁਸੀਂ ਪਤਾ ਕੀ ਕਹਿਣਾ? ਤੁਸੀਂ ਐਂ ਕਹਿਣਾ, ਇਹਦੇ ਵਿੱਚ ਗਿੱਬ ਆ, ਗਿੱਬ।
ਬਾ ਠੀਕ ਆ ਭਾਈ।
ਉਹ ਸਾਡੀ ਬੁੜੀ ਆ।
ਠੀਕ ਹੈ, ਠੀਕ ਹੈ ਭਾਈ। ਆਏ ਜੋ ਭਾਈ, ਫਿਰ ਆਉਂਦੇ ਨੇ। ਜੈ ਲੱਖ ਨਿਰੰਜਨ, ਜੈ ਲੱਖ ਨਿਰੰਜਨ।
ਤਾਂ ਬਾਲ ਦੇ ਫੇਰੀ ਬੈਠੀ ਆ।
ਆ ਕੀ ਕੰਮ ਜੱਬ ਦਿੱਤਾ ਬਾਬਾ?
ਤੁਹਾਡੇ ਘਰ 'ਚ ਬਹੁਤ ਤਗੜੀ ਛਾਇਆ ਭਾਈ, ਇਲਾਜ ਕਰਨਾ ਪੈਣਾ।
ਕੋਈ ਛੱਡਿਆ ਬਾਬਾ ਪਤਾ?
ਯਾਰ ਪਹਿਲਾਂ ਕਿੱਥੇ ਬੜੀ ਹੁੰਦੀ ਸੀ ਆ।
ਕੋਈ ਗੇਬੋ ਨਾਂ ਦੀ ਬੁੜੀ ਹੈ ਭਗਤਾ।
ਜੇ ਪਤਾ ਬੇਬੇ ਸੀਗੀ ਬਾਪੂ ਫਿਰ।
ਤੂੰ ਬਾਬਾ ਕਮਾਲ ਕਰੀ ਜਾਂਦਾ, ਮੈਂ ਤੂੰ ਨਾ ਖੁੰਡੇ ਖਾ ਲਈ ਤੂੰ।
ਕਿਉਂ ਭਗਤਾ, ਤੂੰ ਮਾੜਾ ਚੰਗਾ ਨਾ ਬੋਲ।
ਤਾਂ ਮੇਰੇ ਘਰ ਵਾਲੀ ਸੀ, ਹੁਣ ਤੂੰ ਮੇਰੇ ਘਰ ਵਾਲੀ ਬਣਾਤੀ ਇਹ।
ਮੈਨੂੰ ਨਹੀਂ ਪਤਾ ਭਗਤਾ। ਹਾਂ, ਜੋ ਕੁਛ ਨਿਗਾਹ 'ਚ ਆਇਆ ਦੱਸਦਾ ਭਗਤਾ।
ਘਰ ਵਾਲੀ ਬਣਾਤੀ ਇਹਨੇ।
ਉਹ ਬੇਬੇ ਦੀ ਕਿਵੇਂ ਆ ਜੂ ਯਾਰ, ਕਿਵੇਂ ਆ ਗਈ ਬੇਬੇ ਦੀ ਚਾਹੇ?
ਉਹ ਭਗਤਾ, ਜੋ ਨਿਗਾਹ 'ਚ ਆਇਆ ਦੱਸਦਾ।
ਉਹ ਕਿਵੇਂ ਆ ਗਿਆ? ਕਿੰਨੇ ਸਾਲ ਹੋ ਗਏ ਮਰੀ ਨੂੰ ਬਾਬਾ ਨੂੰ, ਹੁਣ ਇੱਥੇ ਉਹ ਤਾਣੀ ਬਣਨ ਆ ਗਈ। ਕੀ ਕਰਨ ਆ ਗਈ ਉਹ? ਕੀ ਕਰਨ ਆ ਗਈ ਇੱਥੇ ਉਹ?
ਰਾਣੋ, ਰਾਣੋ।
ਇਹ ਰਾਣੋ ਕਹੇ ਤੇ ਨਹੀਂ ਬੋਲਦੀ ਭਗਤਾ, ਬੇਬੇ ਕਹੇ ਨੂੰ।
ਯਾਰ ਕਮਾਲ ਆ ਬਾਪੂ ਯਾਰ, ਤਾਂ ਬੋਲ ਲੈਂਦੇ ਬੇਬੇ।
ਕਹਿ ਕਹਿ ਜਦੋਂ ਬਾਬਾ ਕਹਿੰਦਾ ਕਹਿ ਫਿਰ।
ਹਾਂ।
ਤਾਂ ਬਾਪੂ ਉਹੀ ਗੱਲ ਹੋਈ, ਬੇਬੇ ਆ ਗਈ ਯਾਰ।
ਮੈਂ ਨਹੀਂ ਮੰਨਦਾ ਭਾਈ, ਟੱਕਰ ਕਰਦੀ ਆ ਇਹ, ਮੈਂ ਨਹੀਂ
ਫਿਰ
ਤੂੰ ਕਿਵੇਂ ਨਹੀਂ ਮੰਨਦਾ ਭਗਤਾ?
ਮੰਨਦਾ।
ਮੰਨਣਾ ਪੈਣਾ।
ਉਹ ਕਿਵੇਂ ਆ ਗਈ ਵੀ ਸਾਲ ਹੋ ਗਏ ਮਰੀ ਨੂੰ? ਹਾਂ, ਜਿਉਂਦੀ ਤਾਂ
ਦੇਖੋ,
ਹੁਣ ਦਿਮਾਗ ਕੋਈ ਅਪਸੈਟ ਹੋ ਰਿਹਾ ਬਾਪੂ ਯਾਰ।
ਉਹ ਤਾਂ ਥਾਨੀ ਕਰ ਦਿੱਤੀ, ਹੁਣ ਉਹ ਮਰ ਕੇ ਸ਼ੇਰ ਬਣ ਗਈ।
ਫਿਰ ਹੁਣ
ਮੈਂ ਨਹੀਂ ਮੰਨਦਾ। ਤੂੰ ਬਾਬਾ ਜਾ ਤੇ ਰਾਹ ਪੈ, ਡੰਡੀ ਰਗੜ ਇੱਥੋਂ, ਡੰਡੀ ਰਗੜ ਇੱਥੋਂ।
ਤੂੰ ਨਹੀਂ ਮੰਨਦਾ, ਤੂੰ ਮੰਨੇਗਾ, ਤੂੰ ਮੰਨੇਗਾ ਭਗਤਾ।
ਉਹ ਡਾਕਟਰ ਨੂੰ ਦਿਖਾ ਲੈਣਾ ਬਾਪੂ ਯਾਰ।
ਤੂੰ ਮੰਨੇਗਾ ਭਗਤਾ,
ਉਹਨੂੰ ਵੀ ਬਦਨਾਮ ਕਰੀ ਜਾਂਦੇ ਆ ਇਹ।
ਉਹ ਸਨੀ ਨੂੰ ਬੁਲਾ ਲਿਆਉਣੇ ਆ ਡਾਕਟਰ ਨੂੰ ਪਿੰਡ
ਤੂੰ ਭਗਤਾ ਮੰਨੇਗਾ।
ਤਾਂ ਗਊਆਂ ਵਰਗੀ ਤੇ 20 ਵਾਰੀ ਕੁੱਟੀ ਤੇ ਕੋਈ ਬੋਲਦੀ ਨਹੀਂ ਤੀ।
ਵਾਲੇ ਨੂੰ।
ਕੋਈ ਨਾ ਬਾਪੂ, ਖੇਤ ਗੇੜਾ ਮਾਰੇ
ਬੋਲੂਗੀ ਭਗਤਾ, ਬੋਲੂਗੀ।
ਇਹ ਲੱਛਣ ਨੇ ਸਾਰੇ ਘਰ ਪੱਟਣ ਦੇ ਭਾਈ।
ਕੋਈ ਨਾ ਬਾਬਾ,
ਹਾਂ, ਇਹਨੂੰ ਘਰ ਲਟਾਉਣਾਗਾ ਬੂਬਨੇ ਨੂੰ। ਤਾਂ ਗੁੰਡਾ ਲੱਗਦਾ ਇਹਨਾਂ ਦਾ ਤਾਂ ਗੁੰਡਾ ਕਿਹੜਾ ਬਾਬਾ ਇਹ।
ਬੁਲਾ ਕੇ ਕਿਉਂ ਲਿਆਇਆ ਸੀ ਭਗਤਾ ਮੈਨੂੰ ਤੂੰ?
ਹਾਂ ਹਾਂ,
ਹੁਣ ਕੀ ਇਲਾਜ ਕਰੀਏ?
ਤੇਰਾ ਭਾਈ ਤਾਕਤ ਵੀ ਤੇ ਦੰਨਾ, ਮੈਂ ਤੁਹਾਡੇ ਘਰ ਦਾ ਇਲਾਜ ਕਰਨਾ ਪੈਣਾਗਾ।
ਕੋਈ ਨਾ ਬਾਬਾ, ਤੇਰਾ ਦੇਣ ਲੈਣ ਦੇਵਾਂਗੇ, ਤੂੰ ਇਹਦਾ ਭਲਾ ਕਰ।
ਹਾਂ, ਤਵੀਤ ਦੰਨਾ ਭਾਈ, ਮੈਂ ਇਹਨੂੰ ਨਵਾ ਦਿਆ ਕਰੋ ਤੇ ਸਵੇਰੇ ਨਵਾਓ।
ਚੱਲ ਬਾਬਾ ਕਰਾਂ ਤੂੰ ਦੇ ਦੇਖਦੇ ਕੀ ਹੁੰਦਾ।
ਹਾਂ,
ਕਮਾਲ ਹੋ ਗਈ ਯਾਰ।
ਤੇ ਤੁਹਾਡੇ ਘਰ ਦਾ ਢਾਲਾ ਲਾਉਣਾ ਪੈਣਾ।
ਤੁਸੀਂ ਜਾਣਦਾ ਨਾ ਲੱਗੋ ਇਹਦੇ ਮਗਰ ਬੂਬਨੇ ਦੇ।
ਉਹ ਕੋਈ ਗੱਲ ਨਹੀਂ ਬਾਪੂ,
ਇਹ ਤਾਂ ਮੈਂ ਹੀ ਪੰਗਾ ਕਰ ਲਿਆ। ਮੈਂ ਤਾਂ ਆਖਿਆ ਤਾਂ ਮੇਰੇ ਹੱਕ
ਕੋਈ ਨਾ ਬਾਪੂ, ਫੇਰ ਕੀ ਹੁੰਦਾ?
ਭਾਈ ਮੈਂ
'ਚ ਕੋਈ
ਕੋਈ ਗੱਲ ਨੀ।
ਤਵੀਤ ਵੀ ਦਿੰਦਾ, ਇਹ
ਸਹੀ ਗੱਲ ਕਰੂਗਾ ਇਹ।
ਤੂੰ ਬਹਿ ਜਾ, ਬਹਿ ਜਾ, 2 ਮਿੰਟ ਬਹਿ ਜਾ।
ਮਾੜਾ ਚੰਗਾ ਬੋਲੀ ਜਾਂਦਾ ਸੰਤਾਂ ਨੂੰ।
ਮੈਂ ਤਾਂ ਆਖਿਆ ਕਿ ਇਹ ਕੋਈ ਸਹੀ ਗੱਲ ਕਰੂਗਾ।
ਤੂੰ ਵੀ ਨਾ ਕਿਹੜੇ ਦੇਈ ਜਾਇਆ ਕਰ, ਤੂੰ ਹੀ ਤਮਾਸ਼ਾ
ਇਹਦਾ ਬਾਬੇ ਦੇ ਬਹੁਤ ਪਿਆਰ।
ਸੰਤਾਂ ਨੂੰ ਮਾੜਾ ਚੰਗਾ
ਇਹਨੇ
ਦਿਖਾਉਣ ਲੱਗ ਗਿਆ ਲੋਕਾਂ ਨੂੰ
ਨਾ ਬੋਲ
ਤਾਂ ਹੋਰ ਹੀ ਬਣਾਤਾ,
ਤਾਂ।
ਭਗਤਾ, ਨਾ ਬੋਲ।
ਇਹਨੇ ਤਾਂ ਹੋਰ ਹੀ ਦੂਸ਼ਣ ਲਾਤਾ।
ਤੇਰੇ 'ਚ ਕੋਈ ਭੂਤ ਛੱਡ ਦੂੰ ਮੈਂ।
ਕਿਹੜਾ ਬਾਬਾ? ਇਹਨੇ ਤਾਂ ਹੋਰ ਹੀ ਦੂਸ਼ਣ ਲਾਤਾ। ਤੇਰੇ ਵਰਗੇ ਵੀ ਆਏ ਆ ਭੂਤਾਂ ਛੱਡਣ ਵਾਲੇ।
ਕੋਈ ਗੱਲ ਨਹੀਂ ਬਾਪੂ ਯਾਰ, ਕਿਉਂ ਰੌਲਾ ਪਾਉਣਾ ਹੁੰਦਾ ਯਾਰ?
ਹਾਂ, ਤੂੰ ਆਪਦੇ ਲਾ ਲਾ 10 ਰੁਪਈਏ। ਹਾਂ ਹਾਂ, ਲੱਗਦਾ ਮੈਨੂੰ ਤੇਰੇ ਕੋਲੇ ਕੋਈ ਕੇਸ ਆਇਆ ਨਹੀਂ ਤੂੰ ਪਹਿਲਾਂ ਇਹ ਜਿਹਾ ਕੇਸ ਬਾਬੇ ਕੋਲੇ ਆਇਆ ਨਹੀਂ ਕੇਸ।
ਲੋਕਾਂ ਨੂੰ ਦਿਖਾਉਣ ਲੱਗ ਗਿਆ ਜਲੂਸ ਕੱਢ ਕੇ ਤੂੰ ਤਾਂ ਯਾਰ। ਤੂੰ ਕੋਈ ਗੱਲ ਨਹੀਂ ਯਾਰ, ਰੁਕ ਜਾ ਤੂੰ 2 ਮਿੰਟ, ਤਬੀਅਤ ਤੇ ਆਉਂਦਾ।
6 ਮਹੀਨਿਆਂ ਦਾ ਵਿਹਲਾ ਬੈਠਾ ਸੀ
ਕੋਈ ਨਾ ਬਾਬਾ, ਤੇ ਤੋਂ ਕਿਹੜਾ ਪੰਡ
ਕੋਈ ਗੱਲ ਨਹੀਂ, ਫਿਰ
ਉੱਥੇ ਇਹ।
ਬਣਾ ਲਈ, ਤੇ ਤੋਂ ਕਿਹੜਾ ਪੰਡ ਬਣਾ ਲਈ
ਲੱਗ ਜੂ ਪਤਾ, ਹੁਣ
ਹਾਂ,
ਇਹਨੇ।
ਲੱਗ ਜੂ ਪਤਾ।
ਡੱਕਿਆ ਗੋਲੀਆਂ ਦਾ ਬੈਠਾ ਸੀ ਉੱਥੇ 6 ਮਹੀਨਿਆਂ ਦਾ ਵਿਹਲਾ। ਕੋਈ ਕੇਸ ਆਇਆ ਨਹੀਂ, ਕੋਈ ਕੇਸ ਨਹੀਂ ਆਇਆ ਇਹਦੇ ਕੋਲੇ।
ਫਿਰ ਤੂੰ ਕਿਉਂ ਲਿਆਇਆ? ਤੈਨੂੰ ਪਤਾ ਗੋਲੀਆਂ ਖਾਂਦਾ ਬਾਬਾ।
ਮੈਨੂੰ ਤਾਂ ਹੁਣ ਪਤਾ ਲੱਗਿਆ। ਅੱਜ ਕਿਵੇਂ ਲਟਕੀ ਜਾਂਦਾ ਡੱਕਿਆ
ਮਹੀਨਾ ਬਾਬੇ ਦਾ ਤਾਂ ਤੇਰੀ ਦੂਜੇ
ਲਟਕੀ ਨਾ ਵੱਧ ਭੂਤ ਤਾਂ ਮੈਨੂੰ ਬਾਬੇ ਚ ਲੱਗੀ ਜਾਂਦੇ ਆ।
ਆਪ ਭਾਈ ਤਵੀਤ ਦੇ ਗਲ 'ਚ ਪਾ ਦਿਓ। ਆ ਤਵੀਤ ਹੋਰ ਦਿੰਦਾ ਮੈਂ, ਇਹਨੂੰ ਨਵਾ ਦਿਆ ਕਰੋ।
ਲਟਕੀ ਨਾ ਵੱਡਾ ਪ੍ਰੇਤ ਬਾਬਾ ਗਾ।
ਇਹਦਾ
ਉਹ ਕੋਈ ਗੱਲ ਨਹੀਂ ਬਾਪੂ ਯਾਰ, ਯਕੀਨ ਵੀ ਕਰ ਲਿਆ ਕਰ।
ਮੈਂ ਤਾਂ ਪੰਗਾ ਹੀ ਕਰ ਲਿਆ, ਲਿਆ ਕੇ ਇਹਨੂੰ ਘਰੇ ਪਾੜ ਕੇ ਪੰਗਾ ਹੀ ਕਰ ਲਿਆ ਭਾਈ।
ਫਿਰ ਲੈ ਕੇ ਵੀ ਤੂੰ ਹੀ ਆਇਆ ਬਾਬੇ ਨੂੰ।
ਇੰਨੇ ਕੁ ਭੂਤਾਂ ਮੈਂ ਆਪ ਹੀ ਕੱਢ ਲੈਂਦਾ ਜਦੋਂ ਲਾਉਂਦਾ ਕਰਕੇ ਚਿਮਟੇ ਤੇ ਤੱਤੇ।
ਹਾਂ, ਉਹੀ ਮਾਰੀ ਜਾਂਦਾ ਉਹਦੀਆਂ ਤੂੰ ਤਾਂ।
ਹੁਣ ਬਣਾਉਂਦਾ ਗੇਬੋ ਇਹਨੂੰ, ਮੈਂ
ਆ ਮੈਂ ਚਾਰ ਤਵੀਤ ਦਿੰਦਾ ਭਗਤ,
ਕੋਈ ਗੱਲ ਨਹੀਂ, ਤਬੀਅਤ ਦੇਖਦੇ ਆ ਕੀ ਹੈ।
ਬਣਾਉਂਦਾ ਗੇਬੋ।
ਇਹ 2 ਦਿਨਾਂ ਦੇ ਨਵਾ ਦਿਓ ਤੇ ਇਤਨੇ ਦੇਖਦੇ ਜੇ ਫਰਕ ਪਿਆ ਤੁਹਾਨੂੰ,
ਕੋਈ ਨਹੀਂ, ਤੇ ਨਾ ਫਰਕ ਪਿਆ ਮੈਂ ਤੇ ਤੈਨੂੰ ਚੱਕ ਕੱਟ ਕੇ ਬਾਬਾ।
ਤੇ ਇਲਾਜ ਕਰਨਾ ਪੈਣਾ ਭਗਤੋ।
ਇਲਾਜ ਤਾਂ ਤੂੰ ਹੁਣ ਕਰ ਦੇਗਾ,
ਉਹ ਬਾਬੇ ਦੇ ਪੈਸੇ ਫੇਰ ਦੇਵਾਂਗੇ, ਜਿੱਦੇ ਆਰਾਮ ਆ ਗਿਆ ਫੇਰ
ਉਹ
ਤੂੰ ਇਲਾਜ ਤਾਂ ਕਰ
ਦੇਵਾਂਗੇ।
ਭਗਤਾ, ਮੈਂ ਬਾਬੇ ਪੈਸੇ ਦੇ ਭੁੱਖੇ।
ਦੇਗਾ। ਤੂੰ ਪਿੱਛੇ ਫਿਰ ਦੇਂਗੀ। ਇਹਦੀਆਂ ਤਾਂ ਹੱਥਾਂ ਨੂੰ ਗੋਲੀਆਂ ਮੁੱਕਣ ਵਾਲੀਆਂ ਨੇ। ਨਸ਼ਾ ਪੱਤਾ ਬੂਬਨੇ ਦਾ, ਨਸ਼ਾ ਪੱਤਾ ਮੁੱਕਣ ਵਾਲਾ ਬੂਬਨੇ ਦਾ। ਊੜਾ ਆੜਾ ਜਿਹਾ ਲਿਖ ਕੇ ਦਿੱਤਾ, ਹੋਰ ਆਉਂਦੇ ਇਹਨੂੰ ਤਬੀਤ ਕਰਨੇ।
ਹੋਰ ਪਰਾਂਠਾ ਨਾ ਕਰਿਓ
ਉਹ ਚੁੱਪ ਕਰ ਜਾ ਬਾਪੂ, ਤੇਰੇ ਪੈਰੀ ਹੱਥ ਲਾਵਾਂ ਮੈਂ।
ਤੇ ਥੌਲਾ ਪਾ ਦਿੰਦਾ ਮੈਂ ਕਿਰਾਂ।
ਹੋਰ ਬਾਬਾ ਰਾਤ ਨੂੰ ਕਿਤੇ ਐਂ ਖੇਡੀ ਜਾਵੇ ਰਾਤ ਨੂੰ ਫੇਰ।
ਨਾ ਨਾ, ਸੌਂ ਜੂਗੀ ਭਗਤੋ।
ਕੀ ਕੀਤਾ ਇਹਨੇ? ਇਹ ਕੋਈ ਮੰਤਰ ਕੀਤਾ ਊੜਾ ਆੜਾ ਜਿਹਾ ਲਿਖ ਕੇ ਦਿੱਤਾ, ਊੜਾ ਆੜਾ ਜਿਹਾ ਲਿਖ ਕੇ ਦਿੱਤਾ ਇਹਨੇ।
ਹੁਣ ਕਿਹੜਾ ਬਾਹਰੇ ਵਗ ਜੂ ਬਾਬਾ? ਹੈ
ਲਾ ਦੇ ਇਹ।
ਆਰਾਮ ਲੱਗਦਾ ਵੀ ਲੋੜ ਪੈ ਗਈ।
ਹਾਂਜੀ,
ਕਿਹੜਾ ਹੁਣ ਬਾਹਰੇ ਵਗ ਜੂਗੀ ਭੂਤ? ਤੇਰੀ ਬੇਬੇ ਆਈ ਹੋਈ ਸਾਡੀ।
ਹਾਂ ਹਾਂ ਭਗਤਾ, ਕਿਹੜਾ ਸੌਂ ਗਈ ਹੁਣ, ਗਈ ਉਹ
ਕਿਹੜੇ ਕੱਢੂ ਪੁੱਤ ਇਹ ਨਸ਼ੇੜੀ ਬਾਬਾ ਇਹ ਨਸ਼ੇ ਪੱਤੇ ਜੋਗੇ ਕਮਾ ਲੈਂਦਾ ਲੋਕਾਂ ਨੂੰ ਜਲ ਚ ਫਸਾ ਕੇ। ਬਹਾਨਾ ਬਣ ਗਿਆ ਇਹਨੂੰ ਹੁਣ,
ਸੌਂ ਗਈ ਹੁਣ, ਇਹਨੂੰ ਛੇੜਿਓ ਨਾ ਅੱਧਾ ਘੰਟਾ 20 ਮਿੰਟ।
ਠੀਕ ਆ ਬਾਬਾ ਜੀ।
ਹਾਂ,
ਬਹਾਨਾ ਬਣ ਗਿਆ ਭਾਈ ਹੁਣ ਲਊ ਜਿਹੜਾ ਇਹ।
ਉਹ ਕੋਈ ਗੱਲ ਨਹੀਂ ਬਾਪੂ ਯਾਰ, ਉਹ ਭਾਈ ਮਾਰੀ ਜਾਂਦਾ, ਚੁੱਪ ਵੀ ਕਰਦੇ ਕਰ ਯਾਰ।
ਜੈ ਲੱਖ ਨਿਰੰਜਨ ਭਾਈ।
ਲਟਾਈ ਜਾਊ।
ਘਰ ਭਾਈ ਆਪਾਂ ਨੂੰ ਕੀ ਆ।
ਚੱਲ ਠੀਕ ਹੈ ਬਾਬਾ, ਫਿਰ ਮਾਰੀ ਗੇੜਾ।
ਬਸ ਭਾਈ ਦੱਸ ਦਿਓ, ਟੈਲੀਫੋਨ ਕਰ ਦਿਓ ਬਾਬਿਆਂ ਨੂੰ ਜੇ
ਹਾਂ ਹਾਂ, ਫੇਰ ਆ ਜੀ, ਫੇਰ ਆ ਜੀ, ਹਜੇ ਕੋਈ ਕਸਰ
ਠੀਕ ਹੈ ਬਾਬਾ,
ਕਰਾਉਣਾ ਇਲਾਜ।
ਰਹਿ ਗਈ।
ਠੀਕ ਹੈ ਬਾਬਾ, ਠੀਕ ਹੈ।
ਬਾਬੇ ਮਾਇਆ ਦੇ ਭੁੱਖੇ ਨਹੀਂ ਹੈਗੇ ਭਾਈ,
ਹਜੇ ਲਾਇਆ ਨਹੀਂ ਟੀਕਾ, ਦੱਸ ਵੀ ਇਹ ਧਰਦਾ, ਫੇਰ ਆ ਜੀ, ਹਜੇ ਕਸਰ ਰਹਿ ਗਈ।
ਬਾਬੇ ਮਾਇਆ ਦੇ ਭੁੱਖੇ ਨਹੀਂ ਹੈਗੇ ਭਗਤਾ, ਮਾਇਆ ਦੇ
ਓਏ ਕੀ ਬਾਪੂ ਯਾਰ ਬੋਲੀ ਜਾਂਦਾ ਯਾਰ,
ਤੂੰ ਜਾ, ਤੂੰ ਜਾ ਮੇਰਾ ਵੀਰ, ਜਾ।
ਭੁੱਖੇ ਨਹੀਂ ਹੈਗੇ ਸੰਤ। ਇਲਾਜ ਕਰਦੇ ਆ ਆਪਣੇ ਆਪ ਕਰੇਗਾ ਸੰਤ।
ਬਾਪੂ ਵੀ ਬੋਲੀ ਜਾਂਦਾ ਨਾ, ਭਗਾਈ ਮਾਰੀ ਜਾਂਦਾ ਗਾ।
ਇਹ ਤਾਂ ਹੀ ਭੁੱਖੀ ਜਾਂਦਾ ਭਾਈ, ਪਨੀ ਨਵੇਂ ਭੂਤ ਹੋਰ ਛੱਡ ਜੇ ਬਾਬਾ।
ਉਹੀ ਤਾਂ ਗੱਲ ਆ।
ਚੱਲ ਚੱਲ, ਸੂਟ ਛੱਟ ਲਊ ਇਹ,
ਠੀਕ ਆ,
ਬਸ ਨਵਾ ਦਿਓ,
ਜੋੜਾ ਜੁੱਤੀ ਲਊਗੀ ਇਹ।
ਠੀਕ ਆ ਬਾਬਾ, ਚੱਲ
ਨਵਾ ਦਿਓ, ਨਵਾ ਦਿਓ। ਸੌਂ ਗਈ ਹੁਣ, ਇਹਨੂੰ ਛੇੜਿਓ ਨਾ ਅੱਧਾ ਘੰਟਾ 20 ਮਿੰਟ।
ਬਹਾਨਾ ਬਣ ਗਿਆ ਇਹਨੂੰ ਹੁਣ, ਬਹਾਨਾ ਬਣ ਗਿਆ ਭਾਈ, ਹੁਣ ਲਊ ਜੋੜਾ ਜੁੱਤੀ ਇਹ।
ਠੀਕ ਆ ਬਾਬਾ ਜੀ। ਉਹ ਕੋਈ ਗੱਲ ਨੀ ਬਾਪੂ ਯਾਰ, ਉਹ ਭਗਾਈ ਮਾਰੀ ਜਾਂਦਾ, ਕੁਛ ਵੀ ਕਰਦੇ ਰਹਿੰਦੇ ਯਾਰ।
ਜੈ ਲੱਖ ਨਿਰੰਜਨ ਭਾਈ।
ਲਾਈ ਜੁੱਤੀ ਲਟਾਈ ਜਾਓ ਘਰ ਭਾਈ ਆਪਾਂ ਨੂੰ ਕੀ ਆ।
ਚੱਲ ਠੀਕ ਹੈ ਬਾਬਾ, ਫਿਰ ਮਾਰੀ ਗੇੜਾ।
ਬਸ ਭਾਈ ਦੱਸ ਦਿਓ, ਟੈਲੀਫੋਨ ਕਰ ਦਿਓ ਬਾਬਿਆਂ ਨੂੰ ਜੇ
ਹਾਂ ਹਾਂ, ਫੇਰ ਆ ਜੀ, ਫੇਰ ਆ ਜੀ, ਹਜੇ ਕੋਈ ਕਸਰ
ਠੀਕ ਹੈ ਬਾਬਾ,
ਕਰਾਉਣਾ ਇਲਾਜ।
ਰਹਿ ਗਈ।
ਠੀਕ ਹੈ ਬਾਬਾ, ਠੀਕ ਹੈ।
ਬਾਬੇ ਮਾਇਆ ਦੇ ਭੁੱਖੇ ਨਹੀਂ ਹੈਗੇ ਭਾਈ,
ਹਜੇ ਲਾਇਆ ਨਹੀਂ ਟੀਕਾ, ਦੱਸ ਵੀ ਇਹ ਧਰਦਾ, ਫੇਰ ਆ ਜੀ, ਹਜੇ ਕਸਰ ਰਹਿ ਗਈ।
ਬਾਬੇ ਮਾਇਆ ਦੇ ਭੁੱਖੇ ਨਹੀਂ ਹੈਗੇ ਭਗਤਾ, ਮਾਇਆ ਦੇ
ਓਏ ਕੀ ਬਾਪੂ ਯਾਰ ਬੋਲੀ ਜਾਂਦਾ ਯਾਰ,
ਤੂੰ ਜਾ, ਤੂੰ ਜਾ ਮੇਰਾ ਵੀਰ, ਜਾ।
ਭੁੱਖੇ ਨਹੀਂ ਹੈਗੇ ਸੰਤ। ਇਲਾਜ ਕਰਦੇ ਆ ਆਪਣੇ ਆਪ ਕਰੇਗਾ ਸੰਤ।
ਬਾਪੂ ਵੀ ਬੋਲੀ ਜਾਂਦਾ ਨਾ, ਭਗਾਈ ਮਾਰੀ ਜਾਂਦਾ ਗਾ।
ਇਹ ਤਾਂ ਹੀ ਭੁੱਖੀ ਜਾਂਦਾ ਭਾਈ, ਪਨੀ ਨਵੇਂ ਭੂਤ ਹੋਰ ਛੱਡ ਜੇ ਬਾਬਾ।
ਉਹੀ ਤਾਂ ਗੱਲ ਆ।
ਮੇਰੇ ਸੁਣਦੇ?
ਹਾਂ ਰਾਣੋ, ਠੀਕ ਆ ਤੂੰ?
ਹਾਂ ਠੀਕ ਆ, ਮੈਨੂੰ ਕੀ ਹੋਣਾ। ਨਾ ਤੁਸੀਂ ਮੇਰੀ ਰੀਲ ਬਣਾ ਦਿਓ।
ਹਾਂ ਹਾਂ, ਦੱਸ। ਤੂੰ ਆਂਦਾ ਬੇਬਿਆਂ ਘਰਾਂ ਨੂੰ ਹੀ ਆ, ਕਿਤੇ ਬੇਬੇ ਨੇ ਰੀਲਾਂ ਬਣਾਈ ਜਾਵਾਂ।
ਨਾ ਨਾ, ਰਾਣੀ ਆ ਰੀਲ।
ਚੱਲ ਬਣਾ ਦੇਣਾ, ਚੱਲ ਕੋਈ ਗੱਲ ਨਹੀਂ।
ਹਾਂ, ਛੇਤੀ ਆ ਜਾਓ ਮਾੜਾ ਜਿਹਾ।
ਠੀਕ ਹੈ, ਸਟਾਰਟ। ਹਾਂ, ਲੱਗ ਗਿਆ।
ਆ ਕੀ ਕੰਜਰਖਾਨਾ ਜਿਹਾ ਕਰੀ ਜਾਂਦੇ ਆ ਫੇਰ। ਗੇਬੋ ਵੀ ਰੀਲਾਂ ਬਣਾਉਣ ਲੱਗ ਗਈ ਭਾਈ, ਵੀਡੀਓ ਬਣਾਉਣ ਲੱਗ ਗਈ ਗੇਬੋ।
ਬਾਪੂ ਹੀ ਬੋਲੀ ਜਾਂਦਾ ਯਾਰ, ਤੂੰ ਵੀ ਯਾਰ ਵਿੱਚ ਆ ਜਾਂਦਾ ਯਾਰ।
ਹਾਂ, ਹੁਣ ਗੇਬੋ ਕਿੱਧਰ ਗਈ? ਆਈਆਂ ਬੱਚਾ ਕਰਨ ਵੇਲੇ ਉਹ ਕਹਿਣਗੇ ਗੇਬੋ ਆ ਗਈ ਇਹ ਚ।
ਇਹਨੂੰ ਕੀ ਪਤਾ ਗੇਬੋ ਦਾ।
ਹਾਂ, ਕੱਢ ਦੋ ਜਲੂਸ ਹੁਣ, ਉਹਨੂੰ ਵੀ ਨਾ ਛੱਡਿਓ ਵਿਚਾਰੀ ਨੂੰ, ਉਹਦਾ ਵੀ ਜਲੂਸ ਕੱਢ ਦੇ ਤੇ ਪਾਪਾ। ਐ ਨੀ ਟੱਚ ਲੋਟਾਂ ਦਾ ਇਹਨਾਂ ਦਾ ਕਰਨਾ ਪਊ ਹੱਲ, ਲਿਆਉਂਦੇ ਆ ਫੜ ਕੇ ਬੋਤਲ। ਹਾਂ, ਰੀਲਾਂ ਵੇਲੇ ਰਾਣੋ ਆ ਗਈ, ਕੰਮ ਵੇਲੇ ਗੇਬੋ ਆ ਗਈ। ਇਹਨੂੰ ਦੇਖਦਾ ਲਾ ਕੇ ਕੱਖਣੇ।